ਹੋਈ ਆ। ਇੱਥੇ ਵੀ ਵਧੀਆ ਛਰਾਟਾ ਪੈ ਗਿਆ ਵੀਰੇ, ਪਰ ਉਸ ਤਰ੍ਹਾਂ ਤਾਂ ਨਹੀਂ ਪਿਆ ਜਿਵੇਂ ਪਹਿਲਾਂ ਪੈਂਦਾ ਗਾ, ਇੱਕੋ ਦਮ ਪੂਰਾ ਤੇਜ਼ ਤੇਜ਼। ਬਸ ਇਹ ਤਾਂ ਮੰਨ ਕੇ ਚੱਲੋ ਛੱਤਾਂ 'ਚ ਵੜਨ ਵਾਲੀ ਨਿੱਕੀ ਨਿੱਕੀ ਕਣੀ ਜਿਹੀ ਪਈ ਗਈ ਅੱਜ। ਓ ਵਾਹਿਗੁਰੂ, ਵਾਹਿਗੁਰੂ, ਠੀਕ ਹੈ ਨਾ। ਬਾਹਲਾ ਮੀਂਹ ਵੀ ਖਰਾਬ ਕਰਦਾ ਵੀਰੇ, ਸਾਰੀਆਂ ਨਦੀਆਂ ਵਗੈਰਾ ਸਾਰਾ ਕੁਛ ਓਵਰ ਫਰੂਟ ਹੋਇਆ ਪਿਆ ਗਾ। ਬਾਹਲਾ ਨਹੀਂ ਮੀਂਹ ਚਾਹੀਦਾ। ਆਹ ਸਾਰਾ ਇੱਧਰ ਆ ਜਗ੍ਹਾ ਭਰ ਜਾਂਦੀ ਹੈ, ਸਾਰੀ ਭਰ ਜਾਂਦੀ ਹੈ ਜੀ। ਜਦੋਂ ਆਉਂਦਾ ਨਾ ਬੇਤਾ, ਮੰਨ ਕੇ ਚੱਲੋ ਜੀ ਆਹ ਥੜੀ ਜਿੰਨਾ ਪਾਣੀ ਚੜ੍ਹ ਜਾਂਦਾ ਵਾ, ਕਿਉਂਕਿ ਸਾਰੇ ਪਿੰਡ ਦਾ ਪਾਣੀ ਆਉਂਦਾ ਨਾ ਇੱਧਰੋਂ, ਸਾਰੇ ਆਲੇ ਦੁਆਲੇ ਇੱਧਰੋਂ ਪਾਣੀ ਆ ਜਾਂਦਾ ਗਾ।